ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਇਸ ਟਾਈਮ ਪਿੰਡ ਰੱਤੇ ਖੇੜੇ ਦੇ ਵਿੱਚ। ਰੱਤੇ ਖੇੜੇ ਪਿੰਡ ਤੋਂ ਜਿਹੜੀ ਮਾਣੇ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਸਤੀ ਦੇ ਵਿੱਚ ਆਪਾਂ ਬਾਈ ਬਿੱਲੂ ਦੇ ਘਰੇ ਇਸ ਟਾਈਮ ਮੌਜੂਦ ਆ। ਬਾਪੂ ਦਾ ਵਪਾਰ ਦਾ ਕੰਮ ਆ ਮਿੱਤਰੋ। ਜਾਨਵਰ ਦੋ ਆ ਬਾਈ ਦੇ ਕੋਲੇ ਇਸ ਟਾਈਮ ਤੇ ਇੱਕ ਮੈਂਹ ਆ ਤਾਜੀ ਸੂਈ ਸਵਾਈ ਬਿਲਕੁਲ, ਮਗਰ ਬੱਚਾ, ਭਾਅ ਕਰਾ ਦਿਆਂਗੇ ਤੁਹਾਨੂੰ ਦੇਣ ਲੈਣ ਵਾਲਾ। ਤੇ ਇੱਕ ਤੁਹਾਨੂੰ ਦਿਖਾਉਣੀ ਆ ਆਪਾਂ ਵਹਿੜ, ਉਹ ਹਜੇ ਕੱਚੀ ਆ। ਦੋ ਜਾਨਵਰ ਆ, ਦੋਵਾਂ ਦੇ ਬਾਰੇ ਜਾਣ ਲੈਂਦੇ ਆ ਡਿਟੇਲ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਕਿਵੇਂ ਆ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂ।
ਚਲੋ ਸ਼ੁਕਰ ਹੈ ਰੱਬ ਦਾ। ਅੱਛਾ, ਵਹਿੜ ਤੋਂ ਬਾਅਦ ਫਿਰ ਇਹ ਲੈ ਆਂਦੀ ਪਸ਼ੂ ਕਿ ਹੋਰ ਵੀ ਲਿਆਂਦੇ ਇੱਕ ਅੱਧਾ?
ਹੋਰ ਵੀ ਇੱਕ ਦੋ ਲਿਆਉਂਦੇ ਲੁਆਉਂਦੇ ਰਹੀਦਾ ਵਿੱਚ।
ਚਲੋ ਬਸ ਚਲੋ ਦਿਹਾੜੀ ਬਣੀ ਜਾਂਦੀ ਆ।
ਹਾਂ ਹਾਂ
ਚਲੋ ਸ਼ੁਕਰ ਹੈ ਰੱਬ ਦਾ, ਸ਼ੁਕਰ ਆ। ਅੱਛਾ, ਅੱਜ ਦੋ ਜਾਨਵਰ ਆ ਹਨਾ ਬਾਪੂ? ਇਹ ਮੈਂਹ ਦੀ ਕੀ ਡਿਟੇਲ ਆ?
ਹਾਂਜੀ। ਮੈਂ ਇਹਦੀ ਮੁੱਲ ਆਪਾਂ 1.5 ਕਰਦੇ ਹਾਂ।
ਠੀਕ ਹੈ, ਸੂਈ ਕਿੰਨੇ ਦਿਨਾਂ ਦੀ ਬਾਪੂ?
ਅੱਜ 8-9 ਦਿਨ ਹੋ ਗਏ ਆ।
8-9 ਦਿਨ ਹੋ ਗਏ।
ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਦੀ ਆ ਹੁਣ ਇਸ ਟਾਈਮ?
8-9 ਕਿਲੋ ਦੁੱਧ ਹੁਣ ਹੈਗਾ ਜੀ ਤਿਆਰ।
9 ਕੁ ਕਿਲੋ, 8-9 ਕਿਲੋ ਦੁੱਧ ਕੰਡੇ ਵਾਲਾ ਹੈਗਾ।
ਹਾਂ, ਆਰਾਮ ਨਾਲ ਹੀ ਦੇਊਗੀ ਜੀ, ਵੱਧ ਵੱਧ ਭਲਾ ਦੇ।
10-11 ਕਿਲੋ ਤਾਂ ਦੇ ਜੂਗੀ ਕਰਮ ਵਾਲੀ। ਹਾਂ, ਦੇ ਜੂਗੀ। ਚੋਣ ਚਾਣ ਚੰਗਾ ਲੱਗਾ?
ਹਾਂਜੀ, ਬਹੁਤ ਵਧੀਆ।
ਠੀਕ ਆ, ਪੋਲੀ ਆ।
ਹਾਂ, ਵਧੀਆ।
ਕੱਟਾ ਮਗਰ ਕੇ ਕੱਟੀ?
ਕੱਟਾ ਜੀ।
ਮਗਰ ਕੱਟਾ ਆ ਗਿਆ।
ਹਾਂ,
ਅੱਛਾ ਬਾਪੂ, ਕਿੰਨੇ ਦੀ ਦੇ ਦਈਏ ਇਹ?
ਮੈਂ ਤਾਂ 1.5 ਰੇਟ ਕਰਦਾ ਜੀ।
1,05,000 ਰੁਪਇਆ ਡਿਮਾਂਡ, ਮਾਣ ਤਾਣ ਕਰ ਦੇਗਾ?
ਹਾਂਜੀ।
ਠੀਕ, ਤੋਰੀਂ ਮਾੜਾ ਜਿਹਾ, ਕੱਢੀਂ ਬਾਹਰ, ਖੋਲੀਂ ਮੈਂਹ ਨੂੰ। ਸੂਆ ਇਹ ਕਿੰਨਵਾਂ ਸੂਈ ਹੋਊ? ਤੀਜਾ ਹੋਊਗੀ ਨਾ?
ਉਹਦਾ ਦੂਜਾ ਆਂਹਦੇ ਆਪਾਂ ਮਾਲਕ ਤਾਂ।
ਹੋ ਸਕਦਾ ਫਿਰ ਦੂਜੀ ਹੀ ਹੋਵੇ, ਵੱਡੀ ਵੁੱਡੀ ਹੋ ਕੇ ਕਈ ਵਾਰੀ ਬਣ ਜਾਂਦੀ ਹੈ ਵੀ ਗੱਲ ਆ।
ਉਹ ਦੂਜਾ ਹੀ ਆਂਦੇ ਆ ਜੀ, ਘਰ ਦੀ ਮੈਂਹ ਉਹਨਾਂ ਦੀ।
ਹਾਂ ਚੱਲ, ਇੱਕ ਅੱਧੇ ਸੂਏ ਨਾਲ ਇੱਧਰ ਉੱਧਰ ਥੋੜਾ ਹੋ ਜਾਂਦਾ।
ਹਾਂ ਹਾਂ
ਇਹਦਾ ਸੋਚ ਆ ਭਾਵੇਂ ਤੀਜਾ ਰੱਖ ਲਾ, ਇਹ ਕਿਹੜਾ ਬੁੱਢੀ ਆ।
ਹਾਂ।
ਲੇਵੇ ਦੀ ਧੱਕ ਬਾਈ ਥੋੜੀ ਜੀ ਗਾਂਹ ਨੂੰ ਦਿਖਾਉਂਦੀ ਆ, ਪਰ ਥੱਲੋਂ ਖਰੀ ਆ, ਭਾਂਡਾ ਚੰਗਾ ਥੱਲੇ ਬਾਈ। ਡਾਮਰਾ ਤੁਰਦੀ ਤਰਦੀ ਬਹੁਤ ਸੋਹਣਾ ਤਿਆਰ ਕਰਦੀ ਆ ਲੇਵਾ ਕਰਮ ਵਾਲੀ। ਹਜੇ ਇਹਨੇ ਨਿਖਰ ਜਾਣਾ ਕਰਮ ਵਾਲੀ ਨੇ, ਦਿਨ ਲੈ ਜਾਣੇ ਆ ਬਾਈ, ਤੇ ਵਧੀਆ ਇਹਨੇ ਬਣ ਜਾਣਾ। ਮੈਂਹ ਟਾਈਮ ਲੱਗੂਗੀ ਪਰ ਮੈਂਹ ਟਿਕਾਣੇ ਦੀ ਬਣੂਗੀ, ਇਹ ਗੱਲ ਹੈਗੀ ਆ ਬਾਈ। ਦੇਖੋ ਕਰਾਂ ਦੇ ਵੀਰੇ। ਆ ਇਹਦਾ ਕੱਟਾ ਬਾਈ, ਵੇਖ ਲਓ ਵੀਰੇ ਇਹਦਾ ਕੱਟੇ ਨੂੰ ਵੀ ਇੱਕ ਵਾਰੀ। 8-7 ਦਿਨਾਂ ਦਾ ਸੂਆ ਵਾ, ਨਾੜੂਆ ਨਾਲ ਆ ਬਾਈ। ਬਾਕੀ ਐ ਵੀ ਬਾਪੂ ਝੂਠ ਨਹੀਂ ਮਾਰਦਾ ਹੁੰਦਾ ਯਾਰ, ਇਹ ਬਾਪੂ ਦੀ ਇਹ ਸਿਫਤ ਆ ਬਾਈ। ਵਪਾਰ ਨਹੀਂ ਇਹਦਾ, ਇੱਕ ਐਂ ਸੋਚ ਲਓ ਵੀ ਤੁਸੀਂ ਘਰੋਂ ਹੀ ਲੈ ਕੇ ਚੱਲੇ ਆ, ਮੈਂ ਇਹ ਸੋਚ ਕੇ ਆਇਆ ਜੀ ਇੱਥੇ ਤਾਂ ਬਾਈ। ਇਹਦਾ ਬਾਈ ਜੋ ਗੱਲ ਕਹਿਤੀ ਉਹ ਨਿਕਲਣੀ ਨਿਕਲਣੀ ਆ, ਪਰ ਫਿਰ ਵੀ ਤਸੱਲੀ ਕਰਿਆ ਜੇ, ਆਪਦਾ ਫਰਜ਼ ਆ ਤੁਹਾਡਾ ਤਸੱਲੀ ਕਰਨਾ। ਤੇ ਇੱਕ ਬਾਪੂ ਕੋਲੇ ਵਹਿੜ ਆ। ਬਾਪੂ, ਵਹਿੜ ਦਾ ਕੀ ਡਿਟੇਲ ਆ?
ਵੈੜ ਦਾ ਜੀ ਆਪਾਂ 42,000 ਮੰਗਦੇ ਜੀ।
ਕਿੰਨੇ ਦਿਨ ਬਾਕੀ ਆ ਇਹਦੇ?
ਕੋਈ 12 ਦਿਨ 13 ਦਿਨ ਲਿਜਾ ਸਕਦੀ ਹੈ ਜੀ।
12-13 ਦਿਨ ਲੈ ਜੂਗੇ। ਪਹਿਲਣ ਕਿ ਦੂਜੇ ਸੂਏ?
ਦੂਜੇ ਆ ਜੀ।
ਦੂਜੇ। ਕਿੰਨਾ ਕੁ ਦੁੱਧ ਦੱਸਿਆ ਸੀ ਜਿੱਥੋਂ ਲਈ ਆ?
ਉਹ 13-14 ਕਿਲੋ ਦੁੱਧ ਦੱਸਦੇ ਸੀਗੇ ਉਹ ਤਾਂ ਆਪਾਂ ਨੂੰ।
ਦੇ ਦੂਗੀ ਦੁੱਧ ਇਹਨਾਂ ਨੂੰ, ਬਾਕੀ ਜਾਤ ਵਾਲੀ ਆ।
ਹਾਂ, ਜਾਤ ਕੁਆਲਿਟੀ ਹੈਗੀ ਆ।
ਹਾਂ ਹੈਗੀ, ਕੱਚੀ ਕੱਚੀ ਆ ਕੱਲੀ।
ਹਾਂ ਹਾਂਜੀ, ਬਾਕੀ ਹੈ ਸੀਲ ਠੰਡੀ ਆ।
ਹਾਂ ਸੀਲ ਤਰੀ ਕੱਢੀ ਬਾਹਰ ਨੂੰ ਮਾੜੀ ਜਿਹੀ ਲਿਆਈ ਆ। ਲੈ ਮੈਂ ਤੁਹਾਨੂੰ ਵਿਖਾਉਣਾ, ਮੁੱਠੀ ਭਰ ਸਿੰਗ ਹੈਗੇ ਆ ਬਾਈ।
ਐਂ ਬਹਿ ਜਾਓ ਜਿਵੇਂ ਮਰਜ਼ੀ, ਕੋਈ ਤੁਹਾਨੂੰ ਵਾਸਤਾ ਨਹੀਂ ਗਾ ਵੀ ਲੱਤ ਛੜ ਵਾਲਾ।
ਪਰ ਵਹਿੜ ਗੋਬ ਵਾਲੀ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ, ਹੈ ਦਰਮਿਆਨੇ ਸਾਈਜ਼ ਦੇ ਵਿੱਚ ਹੀ ਆ, ਪਰ ਜਿੰਨੀ ਕੁ ਹੈਗੀ ਆ ਬਾਈ ਚੰਗੀ ਆ। ਬਾਹਲਾ ਨਹੀਂ, 14-15 ਕਿਲੋ ਦੁੱਧ ਦੇਈ ਜਾਊਗੀ ਵੀਰੇ। ਸਿੰਗ ਜ਼ਰੂਰ ਹੈਗਾ ਮੁੱਠੀ, ਪਰ ਉਹ ਤੁਸੀਂ ਦੇਖ ਹੀ ਰਹੇ ਆ ਆਪ ਵੀਡੀਓ ਦੇ ਵਿੱਚ ਬਾਈ।
ਫੜ ਜਾ।
ਹਾਂ, ਠੀਕ ਆ, ਲਿਆ। ਲੈ ਬਾਈ ਦੇਖ ਲਓ, ਠੀਕ ਆ ਬਾਈ। ਕੱਚੀ ਕੱਚੀ ਆ, ਲਾਏ ਪਈ ਖੜੀ ਆ, 10 ਦਿਨਾਂ ਦੀ ਵਹਿੜ ਥੱਲੋਂ ਚੰਗੀ ਬਣ ਜੂ। ਲਿਆਵੋ। ਨਹੀਂ ਠੀਕ ਆ, ਲਿਆ ਬਾਪੂ ਮੋੜ।
ਐ ਨਾ ਮਰਜ਼ੀ ਥੱਲੇ ਬਹਿ ਜਾਓ, ਕੋਈ ਲੱਤ ਛਾੜ ਵਾਲੀ ਹੈ ਨਹੀਂ ਗੀ ਇਹ।
ਹਾਂ, ਨਹੀਂ ਠੰਡੀ ਆ ਕਰਮਾਂ ਵਾਲੀ।
ਇੱਕ ਹਾਂਜੀ, ਐ ਨਹੀਂ ਵੀ ਹੱਥ ਲਾਇਆ ਲੱਤ ਮਾਰੂ ਜਾਂ ਛੜ ਮਾਰੂਗੀ।
ਬਾਕੀ ਤੂੰ ਵੇਖ ਕੇ ਲਿਆਉਣੀ, ਤੇਰਾ ਵੀ ਮਾਡਲ 83 82 ਆ, ਤੂੰ ਆਪਦੇ ਹਿਸਾਬ ਨਾਲ ਹੀ ਲਏਗਾ। ਹਾਂ, ਆਹ ਵੇਖ ਲੈ ਬਾਈ। ਬਾਪੂ ਕਿੰਨੀ ਉਮਰ ਹੋ ਗਈ ਹੋਊਗੀ?
ਹਾਂਜੀ,
ਤੇਰੀ ਉਮਰ ਕਿੰਨੀ ਹੋ ਗਈ ਹੋਊ?
67 66 ਸਾਲ ਦੀ ਹੈ ਜੀ।
ਕਿੰਨੇ ਚਿਰ ਦਾ ਵਪਾਰ ਕਰਦਾ
ਵਪਾਰ ਤਾਂ ਵਾਹਵਾ ਚਿਰ ਦਾ ਜੀ, ਵਾਹਵਾ ਚਿਰ ਦਾ, ਵਿੱਚ ਛੱਡ ਛੁੱਡ ਵੀ ਲਈਦਾ।
ਹੈ? ਜੱਟ ਜਦੋਂ ਘਾਟਾ ਘੂਟਾ ਪੈ ਜਾਂਦਾ ਉਦੋਂ ਰੁਕ ਜਾਈਦਾ ਨਾ ਬਾਈ।
ਆਹ
ਇਹ ਗੇਮ ਹੀ ਇਹੋ ਜਿਹੀ ਆ ਬਾਪੂ, ਹਨਾ।
ਠੀਕ ਆ ਜੀ।
ਧਾਰ ਧੂਰ ਚ ਤਾਂ ਨਹੀਂ ਪਏ ਪਏ ਫਸਾਏ ਕਿਤੇ?
ਨਹੀਂ।
ਬਚਿਆ ਰਿਹਾ ਇਸ ਕੰਮ ਤੋਂ?
ਹਾਂਜੀ, ਐਵੇਂ।
ਘਾਟੇ ਜੀ ਮਾਰ ਥੋੜਾ ਬਹੁਤਾ ਹਨਾ।
ਹਾਂ
ਐ ਆ ਤੇ ਬੰਦਾ ਭਲਾ ਮਾਨਸ ਆ ਯਾਰ, ਆ ਚੱਕਰ ਪੈ ਹੀ ਜਾਂਦਾ ਬਾਈ। ਵਪਾਰ ਵੀ ਤੇਜ਼ ਬੰਦੇ ਦਾ ਹੀ ਆ। ਤੇ ਬਾਪੂ ਨੰਬਰ ਕਿਹੜੇ ਤੇ ਗੱਲ ਕਰੀਏ ਹੈ ਬਾਪੂ?
ਹਾਂਜੀ,
ਨੰਬਰ ਸਕਰੀਨ ਤੇ ਲਾ ਨੰਬਰ ਦੱਸ ਹੀ ਦੇਣਾ ਮੈਂ, ਰੁਕ ਜਾ ਵੀ ਆਪਣੇ ਕੋਲੇ ਨੰਬਰ।
ਸਕਰੀਨ ਤੇ ਲਾ ਦਿਆਂ।
ਆਪਣਾ ਤੁਹਾਡੇ ਕੋਲ ਹੀ ਆ ਨੰਬਰ ਉਹ।
ਹਾਂ, ਉਹਨਾਂ ਤੁਹਾਨੂੰ ਇੱਕੋ ਮਿੰਟ ਲੈ ਨੰਬਰ ਲੈ ਬਾਪੂ ਦਾ ਨੰਬਰ ਨੋਟ ਕਰ ਲਓ ਬਈ, 79018 86166, 79018 86166 ਇਹ ਨੰਬਰ ਆ। ਰੱਤਾਖੇੜਾ ਪਿੰਡ ਆ ਤੇ ਬਿੱਲੂ ਬਾਈ ਦਾ ਨਾਮ ਆ ਤੇ ਮਾਣੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਬਸੇਰਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ। ਧੰਨਵਾਦ ਆ, ਸ਼ੁਕਰੀਆ।